ਆਪਣੇ ਕੌਂਸਲਰ ਟੁੱਟਣ ਦਾ ਖਤਰਾ ਹੈ, ਇਹ ਸੋਰਸਿਸ ਦੇ ਹਵਾਲੇ ਤੋਂ ਜਾਣਕਾਰੀ ਹੈ। ਤਾਂ ਆਮ ਆਦਮੀ ਪਾਰਟੀ ਦੇ ਸਾਰੇ ਕੌਂਸਲਰ ਚੰਡੀਗੜ੍ਹ ਤੋਂ ਬਾਹਰ ਸ਼ਿਫਟ ਕਰ ਦਿੱਤੇ ਗਏ ਨੇ। 12 ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਰੋਪੜ ਦੇ ਰਿਜ਼ੋਰਟ ਦੇ ਵਿੱਚ ਰੱਖਿਆ ਗਿਆ ਹੈ। 18 ਜਨਵਰੀ ਨੂੰ ਦੱਸ ਦਈਏ ਕਿ ਚੰਡੀਗੜ੍ਹ ਮੇਅਰ ਦੀ ਚੋਣ ਹੋਣੀ ਹੈ। ਤਾਂ ਬੀਤੇ ਦਿਨੀ ਆਮ ਆਦਮੀ ਪਾਰਟੀ ਕੌਂਸਲਰ ਲਖਬੀਰ ਸਿੰਘ ਬਿੱਲੂ BJP ਦੇ ਵਿੱਚ ਸ਼ਾਮਿਲ ਹੋਏ ਸਨ। ਤਾਂ ਵਾਰਡ ਨੰਬਰ 31 ਤੋਂ ਕੌਂਸਲਰ ਨੇ ਲਖਬੀਰ ਸਿੰਘ ਬਿੱਲੂ ਔਰ ਇੰਡੀਆ ਗੱਠਜੋੜ ਦੇ ਤਹਿਤ 6 ਕਾਂਗਰਸ ਕੌਂਸਲਰਾਂ ਦਾ ਆਮ ਆਦਮੀ ਪਾਰਟੀ ਨੂੰ ਸਮਰਥਨ ਮਿਲ ਸਕਦਾ ਹੈ। ਤਾਂ ਇਸ ਹਿਸਾਬ ਦੇ ਨਾਲ ਇਹ ਸੰਭਾਵਨਾ ਹੈ ਆਮ ਆਦਮੀ ਪਾਰਟੀ ਨੂੰ ਕਿ ਮੇਅਰ ਇਸ ਵਾਰ ਉਹਨਾਂ ਦਾ ਹੀ ਹੋਏਗਾ। ਪਰ ਨਾਲ ਹੀ ਇਹ ਖਬਰ ਸਾਹਮਣੇ ਆ ਰਹੀ ਹੈ, ਸੋਰਸਿਸ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਆਪਣੇ ਕੌਂਸਲਰ ਟੁੱਟਣ ਦਾ ਖਤਰਾ ਹੈ, ਤਾਂ ਜਿਸ ਦੇ ਚੱਲਦੇ ਉਹਨਾਂ ਨੇ ਉਹਨਾਂ ਨੂੰ ਬਾਹਰ ਸ਼ਿਫਟ ਕਰਾ ਦਿੱਤਾ ਹੈ। ਦੱਸ ਦਈਏ ਕਿ ਬਾਹਰ ਸ਼ਿਫਟ ਕਰਾਇਆ ਗਿਆ ਹੈ ਰੋਪੜ ਦੇ ਵਿੱਚ, ਜਿਹੜਾ ਹੈ ਉਹ ਇਸ ਵੇਲੇ ਸ਼ਿਫਟ ਕਰਾਏ ਗਏ ਨੇ। ਰੋਪੜ ਦੇ ਰਿਜ਼ੋਰਟ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਅਸੀਂ ਵੇਖਿਆ ਉਸ ਦਿਨ ਲਖਬੀਰ ਸਿੰਘ ਜਿਹੜੇ ਨੇ ਉਹ Kirron Kher ਸਾਂਸਦ ਦੀ ਹਾਜ਼ਰੀ ਦੇ ਵਿੱਚ BJP ਚ ਆਉਂਦੇ ਨੇ, ਤਾਂ ਉਸ ਤੋਂ ਬਾਅਦ ਹੁਣ ਇਹ ਖਤਰਾ ਆਮ ਆਦਮੀ ਪਾਰਟੀ ਨੂੰ ਲੱਗ ਰਿਹਾ ਹੈ ਕਿ ਹੋਰ ਵੀ ਕੌਂਸਲਰ ਟੁੱਟ ਸਕਦੇ ਨੇ।
ਦੇਖੋ ਗੁਰਜੋਤ, ਕਿਉਂਕਿ 18 ਜਨਵਰੀ ਨੂੰ ਮੇਅਰ ਦੇ ਇਲੈਕਸ਼ਨ ਹੈ, ਹਾਲਾਂਕਿ ਕੱਲ ਤੋਂ ਯਾਨੀ 13 ਜਨਵਰੀ ਤੋਂ ਇਹਦੇ ਵਿੱਚ ਨੋਮੀਨੇਸ਼ਨ ਸ਼ੁਰੂ ਹੋਣੀ। ਦੂਜੇ ਪਾਸੇ ਕਿਉਂਕਿ ਜਿਸ ਦਿਨ ਅਸੀਂ ਦੇਖਿਆ ਕਿ ਲਖਬੀਰ ਸਿੰਘ BJP ਜੁਆਇਨ ਕਰ ਗਏ, ਹਾਲਾਂਕਿ ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਮੇਅਰ ਇਲੈਕਸ਼ਨ ਔਰ ਪੂਰੀ ਕੋਸ਼ਿਸ਼ ਹੈਗੀ ਹੈ, ਪੂਰਾ ਜਿਹੜਾ ਕਿਆਸ ਲਾਏ ਜਾ ਰਹੇ ਹਨ। ਹਾਲਾਂਕਿ ਜੇਕਰ ਇੰਡੀਆ ਗਠਬੰਧਨ ਦੇ ਤਹਿਤ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਆਪਸੀ ਸਹਿਮਤੀ ਬਣਦੀ ਹੈ ਤਾਂ ਕਿਤੇ ਨਾ ਕਿਤੇ ਮੇਅਰ ਇਲੈਕਸ਼ਨ ਜਿੱਤੇ ਜਾ ਸਕਦੇ, ਲੇਕਿਨ ਉਸ ਤੋਂ ਪਹਿਲਾਂ ਇਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਾਉਂਸਲਰ ਦਾ BJP ਜੁਆਇਨ ਕਰਨਾ ਕਿਤੇ ਨਾ ਕਿਤੇ ਇੱਕ ਬਹੁਤ ਬੜਾ ਝਟਕਾ ਆਮ ਆਦਮੀ ਹੈ। ਇਸੇ ਕਰਕੇ ਉਸ ਦਿਨ ਮੀਟਿੰਗ ਸੱਦੀ ਗਈ ਸੀ, 39 ਸੈਕਟਰ ਦੀ ਮੀਟਿੰਗ ਹੋਈ ਹੈ, ਆਮ ਆਦਮੀ ਪਾਰਟੀ ਦੇ ਸਾਰਿਆਂ ਨੂੰ ਬੁਲਾਇਆ ਗਿਆ ਸੀਗਾ ਔਰ ਕਾਫੀ ਦੇਰ ਇਹ ਮੀਟਿੰਗ ਚੱਲੀ ਹੈ, ਇੰਟਰਨਲੀ ਇਹ ਮੀਟਿੰਗ ਚੱਲੀ ਹੈ ਔਰ ਉਸ ਤੋਂ ਬਾਅਦ ਕਈ ਚੀਜ਼ਾਂ ਨੂੰ ਫੈਸਲਾ ਲਿਆ ਗਿਆ ਹੈ, ਕਿਉਂਕਿ ਉੱਥੇ ਕਈ ਉਹਨਾਂ ਦੇ ਸੀਨੀਅਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਸ ਨੇ ਉਹ ਮੌਜੂਦ ਸੀ। ਇਸ ਕਰਕੇ ਕਈ ਫੈਸਲੇ ਲਿੱਤੇ ਗਏ। ਹਾਲਾਂਕਿ ਸਾਰਿਆਂ ਦੇ ਫੋਨ ਸੁੱਚ ਆਫ ਜਾ ਰਹੇ ਹਨ, ਜਿਹੜੀ ਜਾਣਕਾਰੀ ਹੁਣ ਮਿਲੀ ਹੈ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਨੇ ਉਹਨਾਂ ਦੇ ਸੁੱਚ ਆਫ ਕੀਤੇ ਗਏ ਨੇ ਫੋਨ ਤੇ ਉਹਨਾਂ ਨੂੰ ਇੱਕ ਰਿਜ਼ੋਰਟ, ਕਿਉਂਕਿ ਜਿਹੜੀ ਸੋਰਸਿਸ ਸਾਨੂੰ ਦੱਸ ਰਹੇ ਕਿ ਉਹਨਾਂ ਨੂੰ ਇੱਕ ਰਿਜ਼ੋਰਟ 'ਚ ਰੱਖਿਆ ਗਿਆ ਹੈ ਕਿ ਕਿਸੇ ਨਾਲ ਕੋਈ ਸੰਪਰਕ ਨਾ ਹੋਵੇ, ਯਾਨੀ ਕਿ ਕਿਸੇ ਤਰ੍ਹਾਂ ਦਾ ਕੋਈ ਸੰਪਰਕ ਨਾ ਹੋਵੇ ਜਾਂ ਫਿਰ BJP ਦੇ ਨਾਲ ਜਾਂ ਕਾਂਗਰਸ, ਕਿਸੇ ਵੀ ਹਜੇ ਤੱਕ ਕੋਈ ਸੰਪਰਕ ਨਾ ਹੋਵੇ। ਇਸ ਕਰਕੇ ਉਹਨਾਂ ਨੂੰ ਬਿਲਕੁਲ ਸਾਈਡ ਤੇ ਕਰ ਦਿੱਤਾ ਗਿਆ ਹੈ। ਔਰ ਜਾਣਕਾਰੀ ਹੈ ਕਿ 18 ਯਾਨੀ ਕਿ ਮੇਅਰ ਇਲੈਕਸ਼ਨ ਤੱਕ ਉਹ ਕਿਸੇ ਨਾਲ ਜਾਂ ਕੋਈ ਜਿਹੜੇ ਹੈਗੇ ਉਹ ਬਾਹਰ ਨਹੀਂ ਆਣਗੇ ਜਾਂ ਬਿਲਕੁਲ ਉਹਨਾਂ ਨੂੰ ਜਿਹੜੇ ਲੀਡਰਸ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਦੀ ਨਿਗਰਾਨੀ 'ਚ ਰੱਖਿਆ ਜਾਏਗਾ, ਕਿਉਂਕਿ ਬਿਲਕੁਲ ਖਦਸ਼ਾ ਹੈ ਕਿ ਹੋਰ ਕਿਸੇ ਤਰ੍ਹਾਂ ਦਾ ਇੱਕ ਹੋਰ ਕੋਈ ਝਟਕਾ ਨਾ ਲੱਗੇ ਜਾਂ ਕਿਸੇ ਤਰ੍ਹਾਂ ਦਾ ਕੋਈ BJP ਨਾਲ ਹੋਰ ਕੋਈ ਸੰਪਰਕ 'ਚ ਨਾ ਹੋਵੇ। ਔਰ ਇਹੀ ਕਾਰਨ ਹੈ ਕਿ ਸਾਰਿਆਂ ਦੇ ਮੋਬਾਈਲ ਜਿਹੜੇ ਸੁੱਚ ਆਫ ਕੀਤੇ ਹੋਏ ਨੇ ਤੇ ਉਹਨਾਂ ਨੂੰ ਇੱਕ ਰਿਜ਼ੋਰਟ 'ਚ ਰੱਖਿਆ ਗਿਆ ਹੈ ਔਰ ਸਾਰੇ ਬਿਲਕੁਲ ਨਾਲ ਹੀ ਹੈ। ਜਿਹੜੀ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ ਕਿ ਸਾਰੇ ਹੁਣ ਹਜੇ ਵੀ ਨਾਲ ਹੀ ਹੈ ਔਰ ਉਹਨਾਂ ਨੂੰ ਰਿਜ਼ੋਰਟ ਰੱਖਿਆ ਜਾਏਗਾ। 18 ਜਨਵਰੀ ਤੱਕ ਉਹਨਾਂ ਨੂੰ ਨਾਲ ਹੀ ਰੱਖਿਆ ਜਾਏਗਾ ਔਰ ਸੀਨੀਅਰ ਜਿਹੜੇ ਉਹਨਾਂ ਦੇ ਸਾਥੀ ਹੈ ਆਮ ਆਦਮੀ ਪਾਰਟੀ ਦੇ ਉਹ ਵੀ ਨਾਲ ਹੀ ਹੈ।